ਕੀ ਕਰਦਾ? 30 ਸੌਦੇ ਕਰਦਾ ਕੱਲਾ ਨਰੋਲ ਬੰਦਾ ਤਾਂ ਆਪਾਂ ਨੂੰ ਦੋ ਪੱਖੇ ਦਿੰਦੇ ਆ।
ਹਾਂਜੀ ਦੋਸਤੋ,
ਪਿੰਡ ਸੂਰੇਵਾਲਾ ਬੱਕਰੀਆਂ ਦੀ ਮੰਡੀ ਵਿੱਚ ਜੇ ਕੋਈ 15 ਸੌਦੇ ਕਰਦਾ। ਕਿਹਨੂੰ ਵੇਚਿਆ ਜੀ?
ਸੂਰੇਵਾਲਾ ਮੰਡੀ ਹਰ ਐਤਵਾਰ ਲੱਗਦੀ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। ਇਹਨਾਂ ਦਾ ਐਡਰੈਸ ਆ ਜੀ।
ਹਾਂ।
ਇੱਕ ਇਹਨਾਂ ਵੱਲੋਂ ਸਕੀਮ ਆ ਬਾਈ ਜੀ, ਜੋ ਕੋਈ ਵੀ ਵੀਰ 15 ਨਗ ਖਰੀਦਦਾ, ਉਹਨੂੰ ਟੇਬਲ ਫੈਨ ਪੱਖਾ ਫ੍ਰੀ ਦਿੱਤਾ ਜਾਂਦਾ। ਜੇ ਕੋਈ 30 ਹਾਂਜੀ, ਬਾਕੀ ਤੁਸੀਂ ਜੋ ਮੰਡੀ ਦੇ ਓਨਰ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਫੁੱਲ ਜਾਣਕਾਰੀ ਲੈਂਦੇ ਹਾਂ, ਕਰਦੇ ਹਾਂ ਗੱਲਬਾਤ ਆਪਾਂ।
ਪੱਖਾ ਸਟੈਂਡ ਵਾਲਾ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਪਵਨਦੀਪ ਸਿੰਘ ਜੀ।
ਪਵਨਦੀਪ ਸਿੰਘ, ਪਿੰਡ?
ਪਿੰਡ ਆਹੀ ਸੂਰੇ ਵਾਲਾ।
ਸੂਰੇ ਵਾਲਾ ਜੀ। ਕਿੰਨੇ ਟਾਈਮ ਤੋਂ ਮੰਡੀ ਲਾ ਰਹੇ ਜੀ ਆਪਾਂ?
ਇਹ ਆਪਣੇ 3 ਸਾਲ ਦੇ ਕਰੀਬ ਹੋ ਗਏ ਮੰਡੀ ਲੱਗਦੀ ਨੂੰ।
ਅੱਛਾ ਸਰ।
ਹਾਂਜੀ।
ਤੇ
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਜੀ, ਪਿੰਡ ਸੂਰੇ ਵਾਲਾ ਜੀ।
ਹਾਂਜੀ।
ਤੇ ਬਲਾਕ ਆਪਾਂ ਨੂੰ ਦੋਦਾ ਪੈ ਜਾਂਦਾ, ਤਹਿਸੀਲ ਗਿੱਦੜਬਾਹਾ ਪੈ ਜਾਂਦਾ ਜੀ।
ਠੀਕ ਆ ਜੀ। ਤੇ ਕਿੰਨੇ ਕੁ ਸੌਦੇ ਹੋ ਜਾਂਦੇ ਹਰ ਮੰਡੀ ਤੇ ਜੀ?
ਇਹ ਆਪਣੇ 100 ਪਲੱਸ ਹੀ ਹੁੰਦਾ ਜੀ।
100 ਪਲੱਸ?
ਹਾਂਜੀ।
ਵਪਾਰੀ ਕਿੱਥੋਂ ਕਿੱਥੋਂ ਆਉਂਦੇ ਜੀ?
ਵਪਾਰੀ ਅੱਜ ਆਪਣੇ ਕੋਲ ਜਿਵੇਂ ਆਈ ਵੀ ਆ ਪਾਰਟੀ, ਆਪਣੇ ਕੋਲੇ ਬੰਗਲੌਰ ਤੋਂ ਆਈ ਵੀ ਹੈ ਜੀ।
ਹਾਂਜੀ।
ਤੇ ਕੇਰਲਾ ਵਾਲੀ ਪਾਰਟੀ ਵੀ ਆਈ ਸੀ ਪਿਛਲੀ ਮੰਡੀ, ਆਪਣੇ ਕੋਲੇ ਆ ਕੇ ਗਏ ਆ। ਬਾਕੀ ਦੇਹਰਾਦੂਨ ਦੇ ਵਪਾਰੀਆਂ ਨਾਲ ਗੱਲ ਚੱਲ ਰਹੀ ਹੈ ਜੀ, ਸ਼ਾਇਦ ਅਗਲੀ ਮੰਡੀ ਆਪਣੇ ਕੋਲ ਦੇਹਰਾਦੂਨ ਦੇ ਵਪਾਰੀ ਵੀ ਆ ਰਹੇ ਆ ਜੀ।
ਹਾਂਜੀ।
ਬਾਕੀ ਕਿਸੇ ਨੇ ਵੀ ਕੋਈ ਚੰਗੀ ਬੀਟਲ ਟੌਪ ਕੁਆਲਿਟੀ ਦੇ ਵਿੱਚ ਬਰਬਰੀ ਚੰਗੀ ਲੈਣੀ ਹੋਵੇ ਜਾਂ ਕਾਟੂ ਮਾਲ ਲੈਣਾ ਹੋਵੇ, ਸਾਰਾ ਹੀ ਆਪਣੇ ਕੋਲ ਮਿਲ ਜਾਂਦਾ।
ਤੇ ਲੰਗਰ ਪਾਣੀ ਦਾ ਆਪਣਾ ਪ੍ਰਬੰਧ ਫੁੱਲ?
ਲੰਗਰ ਦਾ, ਚਾਹ ਦਾ, ਆਰਓ ਵਾਲੇ ਪਾਣੀ ਦਾ ਫੁੱਲ ਪ੍ਰਬੰਧ ਹੈ ਜੀ, ਫ੍ਰੀ ਆ, ਉਹਦੀ ਕੋਈ ਪਰਚੀ ਨਹੀਂ।
ਠੀਕ ਆ ਜੀ। ਤੇ ਜਿਹੜੀ ਇੱਕ ਸਕੀਮ ਆ ਤੁਸੀਂ ਦੱਸਿਆ ਸੀ, ਉਹਦੇ ਬਾਰੇ ਦੱਸੋ ਜੀ।
ਇਹ ਜੀ 15 ਸੌਦੇ ਆ, ਜੇ ਕੋਈ ਆਪਣੇ ਕੋਲੇ ਨਰੋਲ 15 ਸੌਦੇ ਇੱਕ ਜਣਾ ਕਰਦਾ ਜੀ, ਤਾਂ ਆਪਾਂ ਉਹਨੂੰ ਸਟੈਂਡ ਵਾਲਾ ਪੱਖਾ ਇੱਕ ਇਨਾਮ ਵਜੋਂ ਦਿੰਦੇ ਹਾਂ।
ਠੀਕ ਆ ਜੀ।
ਹਾਂਜੀ, ਜੇ ਕੋਈ ਭਰਾ 30 ਕਰ ਦੂਗਾ ਇਕੱਠੇ, ਤਾਂ ਆਪਾਂ ਉਹਨੂੰ ਦੋ ਪੱਖੇ ਸਟੈਂਡ ਵਾਲੇ ਇਨਾਮ ਵਜੋਂ ਦਿੰਦੇ ਹਾਂ।
ਠੀਕ ਆ ਬਾਈ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਕਿ ਕਿਸੇ ਵੀਰ ਨੇ ਹੋਰ ਜਾਣਕਾਰੀ।
79733 24731, 79733 24731।
ਦੋਸਤੋ, ਇਹ ਬਾਈ ਦਾ ਸੰਪਰਕ ਨੰਬਰ ਆ। ਜੇ ਕਿਸੇ ਵੀਰ ਨੇ ਕੋਈ ਬੱਕਰੀ ਪ੍ਰਤੀ ਕੋਈ ਜਾਣਕਾਰੀ ਲੈਣੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਦੁਪਹਿਰਾ ਹੋ ਗਿਆ, ਸੌਦੇ ਹੋਣੇ ਸ਼ੁਰੂ ਹੋ ਗਏ।
ਹੁਣ ਫੇਰ ਲਿਖਾਈ ਵਾਲਿਆਂ ਕੋਲ ਲੈ ਜਾਓ ਉੱਥੇ।
ਆਹ ਸੌਦੇ ਜੋ ਹੋਏ ਆ,
ਚੰਗਾ ਓਏ ਬੱਟਾ।
ਜਾਨਵਰ ਲਿਖਾਉਣਾ ਪੈਂਦਾ।
ਉਹੀ ਆ ਗਿਆ ਤੀਜੀ ਵਾਰੀ।
ਪੱਕਾ ਕੰਮ ਆ, ਜਿਹੜਾ ਜਾਨਵਰ ਸੇਲ ਹੋ ਗਿਆ, ਨਾਲ ਦੀ ਨਾਲ ਸਲਿੱਪ ਕੱਟ ਕੇ ਦਿੱਤੀ ਜਾਂਦੀ ਆ, ਕਿਹੜੇ ਮਾਲਕ ਨੇ ਵੇਚਿਆ, ਕਿਹੜੇ ਨੇ ਖਰੀਦਿਆ।
ਡੇਢ ਤੱਕ।
ਹੋ ਗਏ। ਬੜੇ ਲੁੱਚੇ ਹੋ ਯਾਰ ਤੁਸੀਂ।